ਸਤਿ ਸ੍ਰੀ ਅਕਾਲ ਦੋਸਤੋ, ਮੈਂ ਕਜਨਪ੍ਰੀਤ ਸਿੰਘ ਢਿੱਲੋਂ ਤੇ ਤੁਹਾਡੇ ਵਾਸਤੇ ਇੱਕ ਲੈ ਕੇ ਆਇਆ ਵਾਂ ਨਵਾਂ ਸ਼ੋਅ Podcast, ਤੇ ਜਿਹਦਾ ਆਪਾਂ ਟਾਈਟਲ ਨਹੀਂ ਬਦਲਿਆ, ਉਹੀ ਹੈ ਜੀ, ਸਾਡੇ ਗੈਸਟ ਸਭ ਤੋਂ ਬੈਸਟ। ਤੇ ਅਸੀਂ ਆਪਣੇ ਸ਼ੋਅ ਦੇ ਵਿੱਚ ਉਹ ਗੈਸਟ ਲੈ ਕੇ ਆਵਾਂਗੇ ਜਿਹੜੇ ਅੱਜ ਤੱਕ ਕਿਤੇ ਸ਼ੋਆਂ 'ਚ ਨਹੀਂ ਗਏ, ਮਤਲਬ ਉਹਨਾਂ ਨੂੰ ਕਿਸੇ ਨੇ ਬੁਲਾਇਆ ਨਹੀਂ, ਪਰ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਗੈਸਟ ਹੁੰਦੇ ਨੇ, ਕਿਉਂਕਿ ਉਹਨਾਂ ਦਾ ਵੀ ਇਸ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਰੋਲ ਹੁੰਦਾ ਹੈ ਜੀ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਪਲੀਜ਼ ਸਾਰੇ ਜਾਣੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਸਾਰੀ ਦੇਖਿਓ, ਤੁਹਾਨੂੰ ਬਹੁਤ ਹੀ ਮਜ਼ਾ ਆਏਗਾ। ਤੇ ਆਪਾਂ ਬਿਨਾਂ ਕਿਸੇ ਦੇਰੀ ਤੋਂ ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ ਸਾਡਾ ਜਿਹੜਾ ਅੱਜ ਦਾ ਸ਼ੋਅ ਹੈ, ਸਾਡੇ ਗੈਸਟ ਸਭ ਤੋਂ ਬੈਸਟ। ਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਅੱਜ ਦੇ ਗੈਸਟ ਦੇ ਨਾਲ, ਜਿਨ੍ਹਾਂ ਦਾ ਨਾਂ ਹੈ ਜੀ ਮੱਖਣ ਸਿੰਘ ਗੋਲਾ। ਮੱਖਣ ਸਿੰਘ ਗੋਲਾ, ਤੇ ਉਹ ਇੱਕ ਕੰਮ ਕਰਦੇ ਨੇ ਵਿਚੋਲਗਿਰੀ ਦਾ, ਵਿਚੋਲੇ ਨੇ ਜੀ ਉਹ। ਆਓ ਤੁਹਾਨੂੰ ਮਿਲਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਮੱਖਣ ਸਿੰਘ ਗੋਲਾ ਜੀ।
ਸਤਿ ਸ੍ਰੀ ਅਕਾਲ ਭਾਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੀ ਮੇਰਾ ਨਾਂ ਹੈ ਮੱਖਣ ਸਿੰਘ ਗੋਲਾ ਤੇ ਮੈਂ ਬਣ ਜਾਂਦਾ ਵਿਆਹੇ ਵਰੇ ਬੰਦੇ ਦਾ ਵੀ ਵਿਚੋਲਾ। ਤੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ। ਮੱਖਣ ਸਿੰਘ ਗੋਲਾ ਤੇ ਬਣ ਜਾਂਦਾ ਵਿਆਹੇ ਬੰਦੇ ਦਾ ਵੀ ਵਿਚੋਲਾ। ਵੇਖੋ, ਇਹ ਗੱਲ ਤੇ ਮੈਨੂੰ ਨਹੀਂ ਚੰਗੀ ਲੱਗੀ, ਸਰੋਤਿਆਂ ਨੂੰ ਵੀ ਨਹੀਂ ਚੰਗੀ ਲੱਗੀ ਹੋਣੀ ਵੀ ਵਿਆਹੇ ਵਰੇ ਬੰਦੇ ਦਾ ਵਿਚੋਲਾ। ਮਤਲਬ ਇਹ ਤਾਂ ਫਿਰ ਵਿਆਹੇ ਵਰੇ ਬੰਦੇ ਦਾ ਘਰ ਤੋੜਨ ਵਾਲੀ ਗੱਲ ਹੋ ਗਈ ਨਾ, ਜਿੱਦਾਂ ਕੋਈ, ਮਤਲਬ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਉਹ ਨਹੀਂ ਭਾਈ, ਵਿਆਹੇ ਵਰੇ ਬੰਦੇ ਤੋਂ ਮਤਲਬ ਵੀ ਮੈਂ ਤਾਂ ਲੋਕਾਂ ਦੇ ਘਰ ਜੋੜਦਾ ਆ, ਤੋੜਦਾ ਥੋੜ੍ਹੀ ਆ। ਨਹੀਂ, ਨਹੀਂ, ਮਤਲਬ ਵਿਆਹੇ ਵਰੇ ਬੰਦੇ ਤੋਂ ਮਤਲਬ ਵੀ ਜਿੱਦਾਂ ਕਈਆਂ ਦੀ ਵਹੁਟੀ ਤਾਂ ਜਾਂਦੀ ਆ ਮਰ, ਉਹ ਹੋ ਜਾਂਦਾ ਰੰਡਾ, ਤੇ ਬਾਕੀ ਆ ਛੰਡੇ ਵੀ ਤੇ ਹੁੰਦੇ ਹੀ ਆ ਨਾ, ਛੰਡੇ ਛੰਡੇ।
ਮੈਂ ਇਹ ਇੱਥੇ ਤੁਹਾਨੂੰ ਇੱਕ ਗੱਲ ਤੋਂ ਟੋਕਣਾ ਚਾਹੁੰਦਾ ਵਾਂ ਵੀ ਚਲੋ ਰੰਡੇ ਦਾ ਤੇ ਸਾਰਿਆਂ ਨੂੰ ਪਤਾ ਵਾ, ਹਨਾ? ਰੰਡੇ ਦਾ ਤੇ ਸਾਰਿਆਂ ਨੂੰ ਪਤਾ, ਚਲੋ ਆਪਾਂ ਪੰਜਾਬੀ ਦਾ ਇੱਕ ਠੇਠ ਲੈਂਗੁਏਜ ਆ ਵੀ ਜਿਸ ਦੀ ਔਰਤ ਮਰ ਜੇ, ਹਨਾ, ਉਹ ਰੰਡਾ। ਤੇ ਛੰਡਾ ਕੀ ਹੁੰਦਾ ਵਾ? ਛੰਡੇ ਤੋਂ ਸਾਨੂੰ ਕੋਈ ਸਮਝ ਨਹੀਂ ਆਇਆ, ਛੰਡੇ ਬਾਰੇ ਦੱਸੋ।
ਆ ਜਿਨ੍ਹਾਂ ਦੀ ਵਹੁਟੀ ਮਰ ਗਈ, ਉਹਦਾ ਹੋ ਗਿਆ ਰੰਡਾ, ਤੇ ਜਿਹਦੀ ਇਹ ਛੱਡ ਕੇ ਚਲੇ ਗਈ, ਉਹਦਾ ਹੋ ਗਿਆ ਛੰਡਾ। ਇਹ ਰੰਡਾ ਤੇ ਛੰਡੇ ਦੇ ਵਿਆਹੇ ਵਰਿਆਂ ਦੀ ਗੱਲ ਕਰਦਾ ਭਾਈ ਮੈਂ।
ਦਰਸ਼ਕਾਂ ਨੂੰ ਵੀ ਪਤਾ ਲੱਗ ਗਿਆ ਜੀ, ਇੱਕ ਨਵਾਂ ਵਰਡ ਜਿਹੜਾ ਵਾ ਉਹ ਸਿੱਖਣ ਨੂੰ ਮਿਲਿਆ ਏ, ਛੰਡਾ। ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਛੰਡਾ ਕੀ ਹੁੰਦਾ ਏ।
ਆ ਦੇਖੋ ਜੀ, ਵੇਖੋ, ਹੁਣ ਮੈਂ ਤੁਹਾਡੇ ਸ਼ੋਅ 'ਚ ਆਇਆ, ਉਹ ਤੁਹਾਨੂੰ ਵੀ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ, ਜਿਵੇਂ ਛੰਡਾ ਸਿੱਖ ਲਿਆ ਤੁਸੀਂ, ਹਨਾ। ਤੇ ਹੋਰ ਪੁੱਛੋ ਕੁਐਸਚਨ, ਕੀ ਪੁੱਛਣਾ ਚਾਹੁੰਦੇ ਹੋ?
ਤੋ ਵਾਹ ਜੀ ਵਾਹ, ਵਿਚੋਲਾ ਸਾਹਿਬ ਜੀ, ਮਤਲਬ ਕਿੰਨਾ ਕੁ ਔਖਾ ਕੰਮ ਹੈ ਵਿਚੋਲਗਿਰੀ ਕਰਨਾ? ਮਤਲਬ ਕੀ ਕੀ ਕਰਨਾ ਪੈਂਦਾ ਇਹਦੇ ਵਾਸਤੇ? ਮਤਲਬ ਚਲੋ ਵਿਚੋਲੇ ਕਈ ਸਾਡੇ ਵੀ ਰਿਸ਼ਤੇਦਾਰ ਹੁੰਦੇ ਸੀ, ਮਤਲਬ ਉਹਨਾਂ ਦਾ ਇਹ ਬਿਜ਼ਨਸ ਨਹੀਂ ਸੀ, ਉਹ ਰਿਸ਼ਤੇਦਾਰੀਆਂ ਚੋਂ ਤੁਹਾਡਾ ਬਿਜ਼ਨਸ ਆ, ਹਨਾ? ਤੇ ਮਤਲਬ ਕੀ ਕੁਝ ਕਰਨਾ ਪੈਂਦਾ ਵਾ, ਕਿਵੇਂ ਇਸ ਨੂੰ ਅੱਗੇ ਲੈ ਕੇ ਜਾਂਦੇ ਹੋ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਜਾਣਨਾ ਪਾਓ ਜ਼ਰੂਰ, ਅਸੀਂ ਵੀ ਸੁਣਨਾ ਚਾਹੁੰਦੇ ਹਾਂ।
ਬਿਲਕੁਲ ਬਿਲਕੁਲ, ਦੇਖੋ ਜਿਹੜਾ ਵਿਚੋਲਿਆਂ ਦਾ ਕੰਮ ਆ, ਇਹ ਵੀ ਇੱਕ ਮਾਰਕੀਟਿੰਗ ਵਾਲਾ ਕੰਮ ਹੁੰਦਾ। ਜਿਵੇਂ ਆਹ ਕੰਪਨੀਆਂ ਆਪਣਾ ਸਮਾਨ ਨਹੀਂ ਵੇਚਦੀਆਂ, ਹਨਾ, ਇਸੇ ਤਰ੍ਹਾਂ ਵਿਚੋਲਿਆਂ ਦਾ ਜਿਹੜਾ ਕੰਮ ਆ, ਇਹ ਵੀ ਇੱਕ ਤਰ੍ਹਾਂ ਦੀ ਮਾਰਕੀਟਿੰਗ ਆ ਭਾਈ। ਮਾਰਕੀਟਿੰਗ ਮਤਲਬ ਵੀ ਸਾਨੂੰ ਵੀ ਦੇਖੋ ਘਰ ਘਰ ਜਾਣਾ ਪੈਂਦਾ ਆ, ਦੇਖਣਾ ਪੈਂਦਾ ਆ ਕਿਸੇ ਦੀ ਕੁੜੀ ਕੁਆਰੀ ਆ, ਕਿਸੇ ਦਾ ਮੁੰਡਾ ਕੁਆਰਾ ਵਾ, ਆ ਕੋਈ ਲਵਾਜੂ ਆ, ਆ ਕੋਈ ਛੱਦਿਆ ਛਦਾਇਆ ਵਾ, ਹਨਾ, ਸਾਰਾ ਕੁਝ ਦੇਖਣਾ ਪੈਂਦਾ। ਸਾਰੀ ਕੁੰਡਲੀ ਜਿਹੜਾ ਵਹੀ ਖਾਤਾ ਆ ਨਾ, ਉਹ ਆ ਬੈਗ 'ਚ ਰੱਖਣਾ ਪੈਂਦਾ ਭਾਈ। ਤੇ ਇਸੇ ਤਰ੍ਹਾਂ ਸਾਡਾ ਜਿਹੜਾ ਕੰਮ ਆ, ਉਹ ਵੀ ਮਾਰਕੀਟਿੰਗ ਵਾਲਾ ਹੀ ਆ ਇੱਕ ਹਿਸਾਬ ਨਾਲ।
ਦੇਖੋ ਸਰ, ਜਿਵੇਂ ਤੁਸੀਂ ਕਿਹਾ ਵਾ ਵੀ ਸਾਡਾ ਇੱਕ ਮਾਰਕੀਟਿੰਗ ਦਾ ਕੰਮ ਆ, ਹਨਾ, ਵਿਚੋਲਿਆਂ ਦਾ ਵੀ, ਤੇ ਮਤਲਬ ਜਿਵੇਂ ਕੰਪਨੀਆਂ ਹੁੰਦੀਆਂ, ਜਿਵੇਂ ਕੰਪਨੀਆਂ ਦੀ ਤੁਸੀਂ ਗੱਲ ਕੀਤੀ ਆ ਵੀ ਕੰਪਨੀਆਂ ਸਾਨੂੰ ਆਫਰ ਦਿੰਦੀਆਂ ਵਾ, ਇੱਕ ਨਾ ਇੱਕ ਇਹ, ਦੋ ਨਾ ਇਹ, ਜੇ ਵੋ, ਹਨਾ, ਫਿਰ ਤੁਸੀਂ ਵੀ ਕੋਈ ਆਫਰ ਦਿੰਦੇ ਹੋ ਕਿ ਨਹੀਂ? ਕਿਉਂਕਿ ਬਿਲਕੁਲ ਸਾਡਾ ਸਵਾਲ ਜਿਹੜਾ ਵਾ ਉਹ ਬਹਾਨਾ ਪੁੱਛਣਾ ਬਣਦਾ ਵਾ। ਦੱਸੋ ਫਿਰ ਤੁਸੀਂ ਵੀ ਕੋਈ ਆਫਰ ਦਿੰਦੇ ਹੋ?
ਬਿਲਕੁਲ ਬਿਲਕੁਲ, ਅਸੀਂ ਬਹੁਤ ਹੀ ਆਫਰਾਂ ਲੈ ਕੇ ਆਉਂਦੇ ਆ। ਹਰ ਮਹੀਨੇ ਨਵੀਆਂ ਆਫਰਾਂ ਆਉਂਦੀਆਂ ਆ, ਹਨਾ, ਹਰ ਸੀਜ਼ਨ ਆਫਰਾਂ ਆਉਂਦੀਆਂ ਆ। ਆ ਜਿੱਦਾਂ ਹੁਣ ਨਵਾਂ ਸਾਲ ਆਉਣ ਵਾਲਾ ਆ, ਨਵੇਂ ਸਾਲ ਤੇ ਆਫਰ ਦੇਵਾਂਗੇ ਆਪਾਂ, ਹਨਾ। ਆ ਜਿੱਦਾਂ ਸਾਡੇ ਜਿਹੜੇ ਆਫਰ ਆ ਨਾ, ਇਹ ਬਹੁਤ ਵਧੀਆ ਹੁੰਦੇ ਆ। ਆਪਾਂ ਇੱਕ ਨਾ ਇੱਕ ਫ੍ਰੀ ਵਹੁਟੀ ਵੀ ਦਿੰਦੇ ਆ। ਆ ਹੁਣ ਆਪਣਾ ਆਫਰ ਚੱਲਦੀ ਪਈ ਸੀ ਆ ਨਵੰਬਰ 'ਚ ਵੀ ਜਿਹਨੇ ਆ ਵਹੁਟੀ ਲਓ, 20,000 ਦੀ ਚਾਈਨਾ ਤੋਂ ਲਿਆ ਕੇ ਦੇਵਾਂਗੇ ਆਪਾਂ, ਜਿੰਨਾ ਚਿਰ ਚੱਲੂ ਚੱਲੂ, ਨਹੀਂ ਤੇ ਮੋੜ ਕੇ ਨਵੀਂ ਲੈ ਜਿਓ ਆ ਥੋੜ੍ਹੇ ਜਿਹੇ 10-20 ਹਜ਼ਾਰ ਰੁਪਇਆ ਹੋਰ ਪਾ ਕੇ। ਹੋਰ ਕੀ, ਬੜੀਆਂ ਆਫਰਾਂ ਹੁੰਦੀਆਂ ਨੇ, ਜਿੱਦਾਂ ਅੱਜ ਆ ਵਹੁਟੀ ਦੇ ਨਾਲ ਬੰਦਾ ਫ੍ਰੀ, ਕੁੜੀ ਲੈਣੀ, ਮੁੰਡਾ ਲੈਣਾ, ਇੱਕ ਮੁੰਡਾ ਲੈਣਾ, ਦੋ ਮੁੰਡੇ ਲੈਣੇ, ਜਿੰਨੇ ਕਹੋ ਓਨੇ ਦੇਵਾਂਗੇ ਨਾਲ। ਆਫਰਾਂ ਸਾਡੇ ਤੋਂ ਬਹੁਤ ਜ਼ਿਆਦੀਆਂ ਭਰਪੂਰ ਪਈਆਂ ਆਫਰਾਂ, ਇੱਕ ਨਾ ਇੱਕ ਫ੍ਰੀ ਦੇਵਾਂਗੇ, ਸਾਰਾ ਕੁਝ ਦੇਵਾਂਗੇ। ਟੈਨਸ਼ਨ ਨਹੀਂ ਲੈਣੀ ਕੋਈ ਗੱਲ ਦੀ, ਸਾਡੇ ਨਾਲ ਸੰਪਰਕ ਕਰੋ ਬਸ ਤੁਸੀਂ।
ਵਾਹ ਜੀ ਵਾਹ, ਕਿਆ ਆਫਰਾਂ ਨੇ ਇਹਨਾਂ ਦੀਆਂ ਜੀ। ਜੇ ਤੁਸੀਂ ਵੀ ਕੋਈ ਆਫਰ ਇਹਨਾਂ ਦੀ ਲੈਣਾ ਚਾਹੋ ਤੇ ਸਾਡੇ ਨਾਲ ਸੰਪਰਕ ਕਰਿਓ, ਅਸੀਂ ਵੀ ਤੁਹਾਨੂੰ ਕੋਈ ਆਫਰ ਦਵਾ ਦਾਂਗੇ। ਤੇ ਜਿੱਦਾਂ ਮੈਂ ਵੇਖ ਰਿਹਾ ਵਾਂ ਵੀ ਆਂਦੇ ਵਿਚੋਲਿਆਂ ਨੂੰ ਨਾ, ਹਨਾ, ਉਹਨਾਂ ਦੀਆਂ ਉਂਗਲਾਂ ਮੁੰਦਰੀਆਂ ਨਾਲ ਹੀ ਭਰੀਆਂ ਹੁੰਦੀਆਂ ਵਾ, ਹਨਾ, ਤੇ ਮਤਲਬ ਤੁਹਾਡੇ ਹੱਥ ਦੇ ਵਿੱਚ ਮਤਲਬ ਐਸੀ ਕੋਈ ਚੀਜ਼ ਨਹੀਂ ਹੈਗੀ, ਤੇ ਫਿਰ ਤੁਸੀਂ ਮਤਲਬ ਇਹ ਚੀਜ਼ਾਂ ਤੁਸੀਂ ਲੈਂਦੇ ਨਹੀਂ ਜੇ ਵਿੱਚੋਂ ਵੀ ਜਿੱਦਾਂ ਵਿਚੋਲੇ ਦੀ ਮੁੰਦਰੀ, ਕੜਾ ਕੁੜਾ ਜੇ ਉਹ ਇੱਦਾਂ, ਮਤਲਬ ਤੁਸੀਂ ਕੋਈ ਵੇਅਰ ਨਹੀਂ ਨਾ ਕੀਤੀ ਕੋਈ ਛੱਲੇ ਮੁੰਦੀਆਂ ਜਾਂ ਜਿੱਦਾਂ, ਹਨਾ, ਉਹਦੇ ਬਾਰੇ ਕੀ ਤੁਹਾਡਾ ਖਿਆਲ ਹੈ?
ਉਹ ਨਾ ਨਾ ਭਾਈ, ਆ ਥੱਲੇ ਮੁੰਦੀਆਂ ਮੈਂ ਨਹੀਂ ਪਾਉਂਦਾ। ਆ ਨਾ ਭਾਈ ਨਾ, ਇਹ ਤੋਂ ਆਪਾਂ ਕੋਹਾਂ ਦੂਰ ਆ। ਤੁਹਾਨੂੰ ਪਤਾ ਤਾਂ ਹੈ ਭਾਈ ਕਿੰਨੀਆਂ ਚੋਰੀਆਂ ਹੁੰਦੀਆਂ ਪੰਜਾਬ 'ਚ, ਕਿੰਨਾ ਕੁਝ ਤਾਂ ਚੋਰੀ ਹੋਈ ਜਾਂਦਾ ਯਾਰ। ਆਪਾਂ ਚੋਰੀ ਕਰਾ ਕੇ ਨਾ ਆਪਾਂ ਕਿਤੇ ਸਾਰਾ ਕੁਝ ਗਹਿਣਾ ਲੁਟਾਉਣਾ ਆ। ਆਪਾਂ ਤਾਂ ਅੱਜ ਕੱਲ੍ਹ ਆਹੋ ਚੱਲਦੇ ਆ ਵੀ ਚੈੱਕ ਦੇ ਦੋ ਤੇ ਜਾਂ ਫਿਰ ਗੂਗਲ ਪੇ ਆ, ਸਿੱਧਾ ਆਪਣਾ ਖਾਤੇ 'ਚ ਪੈਸੇ ਆ, ਕੰਮ ਖਤਮ ਭਾਈ। ਆ ਨਾ ਸ਼ੋਸ਼ਾ ਸ਼ੂਸ਼ਾ ਆਪਾਂ ਨੂੰ ਨਹੀਂ ਆਉਂਦਾ ਨਾ, ਵਾਹਿਗੁਰੂ।
ਨਹੀਂ ਨਹੀਂ, ਬਿਲਕੁਲ ਇਹ ਬਹੁਤ ਹੀ ਸਹੀ ਗੱਲ ਆ ਕਿ ਚੋਰੀਆਂ ਜਿਹੜੀਆਂ ਬਹੁਤ ਹੀ ਵੱਧ ਗਈਆਂ ਨੇ ਤੇ ਜਿਸ ਤਰ੍ਹਾਂ ਹੁਣ ਕੋਈ ਜ਼ਮਾਨਾ ਨਹੀਂ ਹੈ ਬਾਹਰ ਜਾਣ ਦਾ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ। ਪਰ ਫਿਰ ਤੁਸੀਂ ਬੈਂਕ ਦੇ ਵਿੱਚ ਜਿੱਦਾਂ ਰੱਖਦੇ ਹੋ ਪੈਸਾ, ਤੇ ਬੈਂਕਾਂ ਦੇ ਵਿੱਚ ਵੀ ਬੜੇ ਫਰਾਡ ਹੋ ਰਹੇ ਨੇ, ਜੇ ਉੱਥੋਂ ਤੁਹਾਡਾ ਪੈਸਾ ਚੋਰੀ ਹੋ ਜੇ ਤੇ ਫਿਰ?
ਲੈ ਭਾਈ, ਇੰਨੇ ਦਿਨ ਘਰ ਵਸਾ ਤੇ ਤੇ ਸਾਡਾ ਹੀ ਕੋਈ ਘਰ ਲੁੱਟ ਕੇ ਲੈ ਗਿਆ, ਫਿਰ ਅਸੀਂ ਕਾਹਦੇ ਸਿਆਣੇ? ਇਹ ਤਾਂ ਲੋਕੀ ਖੋਤੇ ਆ। ਆ ਜਿਹਨਾਂ ਨੂੰ ਫੋਨ ਆਉਂਦਾ ਵਾ, ਲੋਕੀ ਬੈਂਕਾਂ ਵਾਲੇ ਤੇ ਕਹਿੰਦੇ ਆਪਣਾ OTP ਨਾ ਦਿਓ, ਆ ਕਿਸੇ ਨੂੰ ਕੁਝ ਨਾ ਦੱਸੋ, ਕੋਈ ਪ੍ਰੋਬਲਮ ਆਉਂਦੀ ਬੈਂਕ ਤੇ ਜਾਓ। ਖੋਤੇ ਲੋਕੀ, ਹੋਰ ਕੀ ਆ ਜਿਹੜੇ ਆ ਧੋਖੇ ਖਾਂਦੇ ਆ, ਫਿਰ ਲੋਕਾਂ ਦਾ ਕਸੂਰ ਕਰਦੇ ਬੈਂਕਾਂ ਵਾਲਿਆਂ ਦਾ। ਆਪਾਂ ਇਸ ਕੰਮ ਤੋਂ ਬਹੁਤ ਸਿਆਣੇ ਆ, ਬਹੁਤ ਜ਼ਿਆਦਾ।
ਬਿਲਕੁਲ ਸਹੀ ਗੱਲ ਕਹੀ ਹੈ ਜੀ। ਉਹ ਸਾਡੇ ਤੇ ਨਿਰਭਰ ਕਰਦਾ ਵਾ ਵੀ ਸਾਡੀ ਕਿੰਨੀ ਕੁ ਸਿਆਣਪ ਹੈ। ਜੇ ਕੋਈ ਸਾਨੂੰ ਫੋਨ ਕਰ ਰਿਹਾ ਵੀ ਤੁਹਾਨੂੰ ਯੇ ਵੋ OTP share ਨਾ ਕਰੋ, ਯੇ ਵੋ, ਇਹ ਤੇ ਬਿਲਕੁਲ ਬਿਲਕੁਲ ਮੈਂ ਗੱਲ ਮੰਨਣੀ ਪਊਗੀ ਵੀ ਵਿਚੋਲਾ ਸਾਹਿਬ ਬਹੁਤ ਜ਼ਿਆਦਾ ਸਿਆਣੇ ਨੇ। ਬੜੀ ਸਹੀ ਗੱਲ ਕਹੀ ਹੈ ਵੀ ਤੁਸੀਂ ਵੀ ਤੁਹਾਨੂੰ ਕੋਈ ਫਰਾਡ ਕਾਲ ਆਉਂਦੀ ਹੈ, ਮੈਸੇਜ ਆਉਂਦਾ ਹੈ ਤੇ ਉਹਦੇ ਕੋਲੋਂ ਬਚੋ, ਹਨਾ। ਸਿੱਧਾ ਜਾ ਕੇ ਬੈਂਕ ਦੇ ਵਿੱਚ ਤੁਸੀਂ ਆਪਣਾ ਉਹਦੇ ਨਾਲ ਗੱਲਬਾਤ ਕਰੋ, ਬੈਂਕ ਦੇ ਅਧਿਕਾਰੀਆਂ ਦੇ ਨਾਲ। ਇਹ ਤੁਹਾਡਾ ਪੁਆਇੰਟ ਬਹੁਤ ਸਹੀ ਲੱਗਾ ਮੈਨੂੰ। ਵਿਚੋਲਾ ਸਾਹਿਬ, ਤੁਸੀਂ ਦੱਸੋ ਵੀ ਤੁਹਾਡਾ ਰਿਸ਼ਤਾ ਕਿਹਨੇ ਕਰਾਇਆ ਹੈ? ਮਤਲਬ ਤੁਹਾਡਾ ਵੀ ਤਾਂ ਰਿਸ਼ਤਾ ਹੋਇਆ ਹੀ ਹੋਣਾ ਵਾ।
ਮੈਂ ਬੇਸਿਕਲੀ ਅਨਮੈਰਿਡ ਹਾਂ ਜੀ। ਮੈਂ ਆਪਣਾ ਵਿਆਹ ਨਹੀਂ ਕਰਾਇਆ। ਨਾ ਨਾ ਭਾਈ ਨਾ ਨਾ। ਮੈਂ ਲੋਕਾਂ ਦੇ ਬਹੁਤ ਕਰਾਏ ਆ, ਬੜੀਆਂ ਬੜੇ ਆਫਰ, ਦੋ ਦੋ ਚਾਰ ਚਾਰ ਪੰਜ ਪੰਜ ਕਰਾਏ ਲੋਕਾਂ ਦੇ ਵਿਆਹ। ਆਪ ਦਾ ਮੈਂ ਤਾਂ ਦੂਰ ਹੀ ਆ ਭਾਈ। ਆ ਦੇਖੋ, ਸਾਧੂ ਸੰਤ ਜਿਹੜੇ ਹੁੰਦੇ ਆ, ਆ ਜਿਹੜੇ ਪ੍ਰਵਚਨ ਕਰਦੇ ਆ, ਉਹ ਫਿਰ ਉਹਨਾਂ ਤੋਂ ਬੜਾ ਦੂਰ ਹੁੰਦੇ ਆ, ਹਨਾ। ਆਪਣਾ ਵੀ ਉਹ ਹਿਸਾਬ ਆ ਭਾਈ, ਆਪਾਂ ਲੋਕਾਂ ਦੇ ਘਰ ਵਸਾਈ ਦੇ, ਸਾਡਾ ਵਸੇ ਨਾ ਵਸੇ, ਆਪਾਂ ਲੋਕਾਂ ਦੀ ਸੇਵਾ ਕਰਨੀ ਸੇਵਾ, ਹਨਾ। ਆ ਲੋਕਾਂ ਦੀਆਂ ਬੁੱਝੀਆਂ ਹੀ ਆਪਾਂ ਆਪਣੀਆਂ ਸਮਝ ਲਈਦੀਆਂ, ਕੋਈ ਗੱਲ ਹੀ ਕੋਈ ਨਹੀਂ। ਸਾਰੇ ਆਪਣੇ ਘਰ ਆ, ਇੰਨਾ ਤਾਂ ਰਿਸ਼ਤਾ ਕਰਾਤਾ, ਜਿੱਥੇ ਮਰਜ਼ੀ ਬਹਿ ਰੋਟੀ ਮਿਲ ਜਾਂਦੀ ਆ। ਹਜੇ ਤੰਦਰੁਸਤ ਆ, ਆ ਸਿਹਤ ਤੰਗੜੀ ਆ, ਰੋਟੀ ਪਾਣੀ ਚੱਲਦਾ ਜਾਂਦਾ। ਐਂਡ ਤੇ ਵੇਖ ਲਾਂਗੇ ਜਦੋਂ ਰਿਟਾਇਰਮੈਂਟ ਹੋਊਗੀ, ਉਦੋਂ ਵੇਖ ਲਾਂਗੇ, ਆਪਾਂ ਵੀ ਇੱਕ ਅੱਧਾ ਪੀਸ ਜਿਹੜਾ ਲੈ ਆਵਾਂਗੇ ਤੇ ਸਾਨੂੰ ਤੇ ਘਾਟਾ ਆ, ਕਿਉਂ ਭਾਈ?
ਵਾਹ ਜੀ ਵਾਹ, ਇੰਨੇ ਰਿਸ਼ਤੇ ਕਰਵਾ ਦਿੱਤੇ ਅੱਜ ਤੱਕ ਤੇ ਆਪਣਾ ਵਿਚੋਲਾ ਸਾਹਿਬ ਜੀ ਨੇ ਵਿਆਹ ਹੀ ਨਹੀਂ ਕਰਵਾਇਆ। ਵਾਹ ਜੀ ਵਾਹ, ਇੰਨੇ ਤੁਸੀਂ ਘਰ ਮਤਲਬ ਜ਼ਿੰਦਗੀਆਂ ਖਰਾਬ ਕਰਤੀਆਂ, ਮਤਲਬ ਜ਼ਿੰਦਗੀਆਂ ਤੁਸੀਂ ਜੋੜੀਆਂ ਤੇ ਤੁਸੀਂ ਆਪਣੀ ਕਿਸੇ ਨਾਲ ਜ਼ਿੰਦਗੀ ਜੋੜੀ ਨਹੀਂ। ਇਹ ਕੁਝ ਗੱਲ ਠੀਕ ਨਹੀਂ ਹੈ। ਕਿਉਂ ਦਰਸ਼ਕੋ? ਇਹ ਭਾਜੀ ਇਹ ਧੱਕਾ ਧੱਕਾ ਭਾਜੀ ਇਹ। ਜਿਵੇਂ ਵਿਚੋਲਾ ਸਾਹਿਬ ਕਹਿੰਦੇ ਨੇ ਵੀ ਜੋੜੀਆਂ ਤਾਂ ਉੱਪਰੋਂ ਬਣ ਕੇ ਆਉਂਦੀਆਂ ਵਾ, ਹਨਾ? ਤੇ ਜੇ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਤੇ ਫਿਰ ਵਿਚੋਲਿਆਂ ਦੀ ਕੀ ਲੋੜ? ਇਹ ਵੀ ਜਰਾ ਥੋੜ੍ਹਾ ਜਿਹਾ ਸਾਨੂੰ ਵਿਸਤਾਰ ਦੇ ਨਾਲ ਦੱਸੋ ਨਾ ਵੀ ਜੋੜੀਆਂ ਤਾਂ ਉੱਪਰੋਂ ਬਣ ਕੇ ਆਉਂਦੀਆਂ। ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ?
ਨਾ, ਉਹ ਤੁਹਾਡੀ ਗੱਲ ਬਿਲਕੁਲ ਠੀਕ ਆ, ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ, ਪਰ ਥੱਲੇ ਵੀ ਤਾਂ ਉਹਨਾਂ ਨੂੰ ਗਾਂਢਾ ਤੋਪਾ ਕਰਨ ਲਈ ਕੁਝ ਨਾ ਕੁਝ ਚਾਹੀਦਾ ਆ। ਜਿੱਦਾਂ ਸਿਆਣੇ ਕਹਿੰਦੇ ਆ ਵੀ ਜਿਹਨੇ ਜਨਮ ਦਿੱਤਾ ਉਹਨੇ ਰੋਟੀ ਵੀ ਦੇਣੀ ਆ, ਤੇ ਜਿਹਨੇ ਜਨਮ ਦਿੱਤਾ ਉਹਨੇ ਵਹੁਟੀ ਵੀ ਦੇਣੀ। ਇਹ ਕਿ ਸਿਆਣੇ ਨੇ ਆਖਿਆ? ਉਹ ਤਾਂ ਭਾਈ ਆਦੇ ਵਰਗੇ ਜਿਹੜੇ ਕੀ ਕਹਿੰਦੇ ਆ ਸੂਝਵਾਨ ਬੰਦੇ, ਉੱਤੋਂ ਬਣ ਕੇ ਆਉਂਦੀਆਂ, ਰੱਬ ਸਾਨੂੰ ਦੱਸਦਾ ਪਿਆ ਵੀ ਇਹਨਾਂ ਬਣਨੀ ਨਹੀਂ, ਫਿਰ ਆਪਾਂ ਉੱਥੇ ਟਾਂਕਾ ਫਿੱਟ ਕਰਾਈਦਾ। ਇਹ ਹੁੰਦਾ ਵਿਚੋਲਾ ਭਾਈ।
ਬਿਲਕੁਲ ਬਿਲਕੁਲ। ਵਾਹ ਜੀ ਵਾਹ, ਵਿਚੋਲਾ ਸਾਹਿਬ ਨੇ ਤੇ ਬਹੁਤ ਹੀ ਜ਼ਿਆਦਾ ਘੈਂਟ ਜਿਹੜੇ ਜਵਾਬ ਦਿੱਤੇ ਨੇ। ਸੋ ਕੁਝ ਜਵਾਬ ਜਿਹੜੇ ਸਵਾਲ ਰਹਿ ਵੀ ਜਾਂਦੇ ਨੇ, ਫੇਰ ਇਹਨਾਂ ਨਾਲ ਕਰਾਂਗੇ। ਤੇ ਵਿਚੋਲਾ ਸਾਹਿਬ, ਮੈਨੂੰ ਲੱਗਦਾ ਵਾ ਤੁਹਾਡੇ ਇੱਥੋਂ ਸਾਡੇ ਚੈਨਲ ਤੋਂ ਬੜੇ ਗਾਹਕ ਬਣ ਜਾਣੇ ਆ। ਤੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਤੁਹਾਡਾ ਕਿੱਥੇ ਆ ਦਫ਼ਤਰ, ਤੁਹਾਡਾ ਰਹਿਣ ਬਸੇਰਾ ਕਿੱਥੇ ਆ?
ਨਹੀਂ, ਸਾਡਾ ਕੋਈ, ਮੇਰਾ ਕੋਈ ਆਪਣਾ ਪਤਾ ਨਹੀਂ ਹੈਗਾ, ਮੈਂ ਇੱਕ ਥਾਂ ਬੈਠਾ ਦਫ਼ਤਰ ਖੋਲ੍ਹ ਕੇ ਆ, ਹਨਾ। ਨਾ, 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 ਆਪਾਂ ਨੂੰ ਮਿਲਣਾ ਵਾ ਤੇ ਭਾਜੀ ਸੱਚੇ ਦਿਲੋਂ ਯਾਦ ਕਰੋ ਸਾਨੂੰ, ਆਪਾਂ ਉੱਥੇ ਹਾਜ਼ਰ ਹੋਵਾਂਗੇ। ਬਸ ਤੁਸੀਂ ਸੱਚੇ ਮਨੋਂ ਕਹੋ ਵੀ ਸਾਡਾ ਨਹੀਂ ਹੁੰਦਾ ਵਿਆਹ ਤੇ ਮੱਖਣ ਸਿੰਘ ਗੋਲਾ ਤੇ ਸਾਡੇ ਘਰੇ ਪੈਰ ਪਾ। ਆਪਾਂ ਨੂੰ ਨਾ ਤੁਹਾਡੀਆਂ ਨਾ ਥੁੰਦਾਂ ਦੀਆਂ ਦਿਲ ਦੀਆਂ ਗਹਿਰਾਈਆਂ। ਬਸ ਫੋਨ ਨੰਬਰ ਵੀ ਸਾਡਾ ਨੋਟ ਕਰ ਲਓ, 98190 ਨਾ ਲੱਗੇ ਨਾ 90। ਇੱਕ ਹੋਰ ਲਿਖ ਲਓ, 98147, ਜੇ ਲੱਗੂਗਾ ਤੇ ਲਾ ਲਈਂ। ਥੁਰਲੀਆਂ ਹੀ ਆ, ਓਦਾਂ ਹਾਸੇ ਪਾ ਦਈਏ ਮੈਂ ਕਿਹਾ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਮਤਲਬ ਇਹਨਾਂ ਨੂੰ ਮਿਲਣ ਵਾਸਤੇ ਫਿਰ ਸਾਨੂੰ ਸੱਚੇ ਮਨੋਂ ਇਹਨਾਂ ਨੂੰ ਧਿਆਉਣਾ ਪਊਗਾ ਜੀ। ਇਹ ਤੇ ਬਾਬਾ ਜੀ ਹੋ ਗਏ ਫਿਰ ਜੀ। ਤੇ ਜੇ ਕਿਸੇ ਨੇ ਆਪਣਾ ਰਿਸ਼ਤਾ ਕਰਵਾਉਣਾ ਹੈ ਜੀ, ਫਿਰ ਇਹਨਾਂ ਨੂੰ ਸੱਚੇ ਦਿਲੋਂ ਜ਼ਰੂਰ ਧਿਆਇਓ ਜੀ। ਇਹ ਸੀ ਮੱਖਣ ਸਿੰਘ ਗੋਲਾ।
ਬਹੁਤ ਬਹੁਤ ਤੁਹਾਡਾ ਧੰਨਵਾਦ, ਸਰੋਤਿਆਂ ਦਾ ਧੰਨਵਾਦ, ਜਿਨ੍ਹਾਂ ਨੇ ਇੰਨਾ ਸੱਦ ਕੇ ਸਾਨੂੰ ਪਿਆਰ ਦਿੱਤਾ। ਤੇ ਇੱਕ ਦੋ ਗਾਹਕ ਵੀ ਦਓ, ਆਪਾਂ ਲੋਕਾਂ ਦਾ ਘਰ ਵਸਾਉਣਾ ਆ। ਤੇ ਸਾਰਿਆਂ ਨੂੰ ਮੱਖਣ ਸਿੰਘ ਗੋਲਾ ਵਿਚੋਲੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਵਿਚੋਲਾ ਸਾਹਿਬ, ਤੇ ਕਿਵੇਂ ਤੁਹਾਨੂੰ ਲੱਗਾ ਸਾਡਾ ਅੱਜ ਦਾ ਸ਼ੋਅ, ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਗਲੀ ਵਾਰੀ ਅਸੀਂ ਲੈ ਕੇ ਆਵਾਂਗੇ ਹੋਰ ਬਹੁਤ ਵਧੀਆ ਗੈਸਟ ਤੁਹਾਡੇ ਸਾਹਮਣੇ। ਤੋ ਤਦ ਤੱਕ ਦੇ ਲਈ ਸਾਰੇ ਆਪਣਾ ਧਿਆਨ ਰੱਖਿਓ, ਠੰਡ ਬਹੁਤ ਆ, ਧੁੰਦ ਬਹੁਤ ਆ, ਤੇ ਜੇ ਕਿਸੇ ਨੇ ਟਰੈਵਲ ਕਰਨਾ ਤਾਂ ਬੜੇ ਧਿਆਨ ਦੇ ਨਾਲ ਟਰੈਵਲ ਕਰਿਓ ਜੀ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।